ਵੀਰਵਾਰ ਨੂੰ ਪੰਜਾਬ ਵਿੱਚ ਮਜੀਠਾ ਹਲਕੇ ਦੀਆਂ ਵਿਧਾਨ ਸਭਾ ਚੋਣਾਂ ਸਮੇਤ 48 ਬੂਥਾਂ ਉੱਤੇ ਦੁਬਾਰਾ VOTING ਹੋਈ, ਜਿਸ ਦੌਰਾਨ ਜਿੱਥੇ ਬਿਕਰਮ ਮਜੀਠੀਆ ਵੱਲੋਂ ਕਾਂਗਰਸ ਤੇ ਸ਼ਬਦੀ ਹਮਲਾ ਕੀਤਾ ਗਿਆ, ਉੱਥੇ ਹੀ ਇਸ ਦੇ ਜਵਾਬ ਵਿੱਚ ਕਾਂਗਰਸੀ ਉਮੀਦਵਾਰ ਲਾਲੀ ਮਜੀਠੀਆ ਨੇ ਕਿਹਾ ਕਿ ਬੀਤੇ ਦਿਨੀ ਹਲਕੇ ਵਿੱਚ ਅਕਾਲੀ ਦਲ ਦੇ ਵਰਕਰ ਪੈਸੇ ਵੰਡਦੇ ਫੜੇ ਗਏ ਸਨ, ਜਿਨ੍ਹਾਂ ਦੀ ਸ਼ਿਕਾਇਤ ਉੱਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਦੋਂ ਕਿ ਉਲਟਾ ਕਾਂਗਰਸੀ ਵਰਕਰਾਂ ਤੇ ਹੀ ਝੂਠੇ ਕੇਸ ਪਾਏ ਜਾ ਰਹੇ ਹਨ।
53,000 ਰੁਪਇਆ ਪਰਸੋਂ ਰਾਤ ਨੂੰ ਇਹਦਾ ਬੰਦਾ 53,000 ਰੁਪਇਆ ਦੇ ਬੰਦੇ ਕੋਲੋਂ ਫੜਿਆ ਗਿਆ, ਜਿਹਦਾ ਇਹਨਾਂ ਨੇ ਪਰਚਾ ਦਰਜ ਨਹੀਂ ਕੀਤਾ ਔਰ ਉਹਨੂੰ ਸਾਡੇ ਬੰਦਿਆਂ ਨੇ ਨੈਬ ਕੀਤਾ। ਬਾਅਦ ਦੇ ਵਿੱਚ ਐਸਐਚਓ ਮਜੀਠਾ ਉਹਨੂੰ ਲੈ ਗਿਆ, ਛੇਤਰੇ ਡੀਐਸਪੀ ਤੇ ਮਜੀਠਾ ਐਸਐਚਓ, ਇਹਨਾਂ ਨੇ ਉਹ ਪਰਚਾ ਦਰਜ ਨਹੀਂ ਕੀਤਾ। ਕਹਿ ਰਹੇ ਉਹਦਾ ਕੋਈ ਮਦਈ ਨਹੀਂ। ਮੇਰਾ ਛੋਟਾ ਬ੍ਰਦਰ ਜਤਿੰਦਰ ਸਿੰਘ ਆ, ਜਿਹਦੇ ਕਾਂਗਰਸੀ ਵਰਕਰਾਂ ਨੇ ਫੜਿਆ ਸੀ, ਜਿਹੜਾ ਉਹਨੂੰ ਲੈ ਕੇ ਆਇਆ ਔਰ ਮੈਂ ਖੁਦ ਉੱਥੇ ਹਾਜ਼ਰ ਸੀਗਾ। ਸੋ ਬਿਲਕੁਲ ਝੂਠ ਬੋਲ ਰਹੇ ਨੇ। ਨੰਬਰ 2 ਤੇ ਜਿਹੜਾ ਬਲਵਿੰਦਰ ਸਿੰਘ ਮਰੜੀ ਸਾਡਾ ਬਲਾਕ ਪ੍ਰਧਾਨ, ਉਹ ਤੇ 20 ਕੇਸ ਅੱਗੇ ਬਿਕਰਮ ਸਿੰਘ ਨੇ ਨਜਾਇਜ਼ ਪਾਏ ਸੀ। ਇਹ 21ਵਾਂ ਕੇਸ ਆ। ਉਹਦੇ ਘਰ ਦੇ ਵਿੱਚ ਉਹਦੀ ਵਾਈਫ ਵੀ ਪੀਓ ਆ, ਉਹਦੀਆਂ ਬੇਟੀਆਂ ਇੱਥੇ ਨਹੀਂ ਆ, ਬੇਟਾ ਉਹਦਾ ਕੋਈ ਹੈ ਨਹੀਂਗਾ। ਔਰ ਉਹਨਾਂ ਨੇ ਉੱਥੇ ਉਹਦੇ ਘਰ ਇਹਨਾਂ ਨੇ ਐਸਐਚਓ ਮਜੀਠਾ ਨੇ ਪੇਟੀਆਂ ਰਖਵਾ ਕੇ ਰੇਡ ਕੀਤਾ ਔਰ ਖੁਦ ਉਹ ਸਾਰਾ ਇਹਦਾ ਮਕਸਦ ਇਹ ਹੈ ਕਿ ਬਲਵਿੰਦਰ ਸਿੰਘ ਨੂੰ ਮਰੜੀ ਦੇ ਵਿੱਚੋਂ ਉੱਥੇ ਉਹਨੂੰ VOTING ਦਾ ਜਿਹੜਾ ਪ੍ਰੋਗਰਾਮ ਆ ਉਹਦੇ ਤੋਂ ਦੂਰ ਰੱਖਿਆ ਜਾਵੇ। ਅਸਲੀਅਤ ਇਹ ਹੈ ਕਿ ਐਤਕੀ 85% ਪੋਲਿੰਗ ਹੋਣੀ ਆ, ਜਿਹਦਾ 80% ਦੇ ਕਰੀਬ ਵਿਕਰਮ ਦੇ ਖਿਲਾਫ ਪੋਲ ਹੋਣੀ ਆ। ਇਸ ਕਰਕੇ ਚਾਹੁੰਦਾ ਵੀ ਸਾਡੇ ਕਾਂਗਰਸ ਦੇ ਵਰਕਰ ਚੁੱਕ ਲਏ ਜਾਣ। ਇਸੇ ਤਰ੍ਹਾਂ ਪੰਨਵਾ ਪਿੰਡ ਦੇ ਵਿੱਚੋਂ ਇਹਨੇ ਸਾਡੇ 7 ਵਰਕਰਸ ਤੇ ਝੂਠਾ ਐਸਸੀ ਐਕਟ ਜਿਹੜਾ ਲਾਗੂ ਕਰਵਾਇਆ ਔਰ ਉਹ ਛੇਤਰੇ ਉਹਦੇ ਚ ਡੀਐਸਪੀ ਔਰ ਜਿਹੜਾ ਐਸਐਚਓ ਸੁਖਬੀਰ ਸਿੰਘ ਆ, ਅਸੀਂ ਸੀਓ ਪੰਜਾਬ ਨੂੰ ਕੰਪਲੇਂਟ ਕੀਤੀ। ਇਹ ਦੋਨੋਂ ਆਫੀਸਰ ਜਿਹੜੇ ਆ, ਇਹਨਾਂ ਨੂੰ ਆਫ ਡਿਊਟੀ ਕੀਤਾ ਗਿਆ ਔਰ ਆਈਪੀਐਸ ਆਫੀਸਰ ਇੱਥੇ ਲਿਆਂਦੇ ਗਏ ਨੇ। ਐਸਐਚਓ ਮੱਤੇਵਾਲ ਨੂੰ ਆਫ ਡਿਊਟੀ ਕੀਤਾ ਗਿਆ। ਇਹ ਸ਼ੋਅ ਕਰਦਾ ਵੀ ਬਿਕਰਮ ਸਿੰਘ ਜਿਹੜਾ ਇਹ ਸਰਾਸਰ ਝੂਠਾ ਔਰ ਮਕਾਰ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਡਰੱਗ ਦਾ ਵਪਾਰੀ ਆ, ਇਹ ਚਾਹੁੰਦਾ ਕਿ ਸ਼ਾਇਦ ਲੋਕ ਇਹਦੇ ਕੋਲ ਡਰਨਗੇ। ਮਜੀਠੇ ਹਲਕੇ ਦੇ ਲੋਕਾਂ ਨੇ 85% ਲੋਕਾਂ ਨੇ ਪੋਲਿੰਗ ਕਰਨੀ ਆ। ਅੱਗੇ 78.77 ਹੋਈ ਸੀ, ਹੁਣ 85% ਪੋਲਿੰਗ ਹੋਣੀ, ਜਿਸ ਚੋਂ 80% ਦੇ ਖਿਲਾਫ ਆ।